Barnala number ਆ ਪੀਵੀ ਉੱਨੀ।
ਠੀਕ ਹੈ। ਇਹ ਜ਼ੀਰੋ ਦੋ ਇੰਜਨ ਚ ਕੀ ਖਾਸੀਅਤ ਹੁੰਦੀ ਹੈ?
ਇਹ ਵੀਰੇ ਛੋਟੀਆਂ ਨੇ, ਨਾਲ ਇਹਦਾ ਖਰਚਾ ਘੱਟ ਹੁੰਦਾ।
ਛੋਟੀਆਂ ਨਿਊਜ਼ਲਾਂ ਵਾਲਾ।
ਹਾਂਜੀ, ਉੱਪਰ ਛੋਟੀਆਂ ਹੁੰਦੀਆਂ ਨੇ।
ਤੇ ਮਾਡਲ ਇਹ ਕਿੰਨੇ ਆ ਗਿਆ ਸੀ ਮੱਖਣਾ?
ਇਹ ਟਰੈਕਟਰ ਦੇ ਦੋ ਹਜ਼ਾਰ ਦੇ ਮਾਰਕ ਨੇ ਜੀ, ਕਾਪੀ ਇੱਕ ਦੀ ਆ।
ਦੋ ਹਜ਼ਾਰ ਦੇ ਮਾਰ ਕੇ ਕਾਪੀ ਇੱਕ ਦੀ,
ਇਹ ਨੌ ਵੀ ਹੋ ਜੂ ਜੀ ਕਰਾਉਣਾ।
ਨੌ ਵੀ ਹੋ ਜੂ ਇਹ।
ਹਾਂਜੀ ਹਾਂਜੀ।
ਤੇ ਰੇਟ ਕਿੰਨਾ ਇਹਦਾ?
ਰੇਟ ਦਾ ਇੱਕ ਨੱਬੇ ਆ ਜੀ।
ਇਹਦਾ ਸਤਾਨਵੇਂ ਮਾਡਲ ਦਾ ਰੇਟ ਫਿਰ ਮੱਖਣਾ?
ਇਹਦਾ ਜੀ ਆਪਣਾ ਇੱਕ ਪੰਤਾਲੀ ਆ।
ਤੇ ਮਾਡਲ ਇਹ ਕਿੰਨੇ ਆ ਗਿਆ ਸੀ ਬਾਈ?
ਦੋ ਹਜ਼ਾਰ ਜੀ, ਦੋ ਹਜ਼ਾਰ।
ਦੋ ਹਜ਼ਾਰ ਦਾ ਰੇਟ।
ਰੇਟ ਦਾ ਆਪਣਾ ਦੋ ਇੱਕੀ ਪਾਇਆ ਬਾਈ ਜੀ ਆਪਣਾ।
ਮਾਡਲ ਇਹ ਕਿੰਨੇ ਆ ਗਿਆ ਸੀ?
ਦੋ ਹਜ਼ਾਰ ਦੋ ਜੀ, ਪੰਜਾਬ ਨੰਬਰ ਆ ਜੀ।
ਦੋ ਹਜ਼ਾਰ ਦੋ। ਤੇ ਰੇਟ?
ਰੇਟ ਦਾ ਦੋ ਪੰਦਰਾਂ ਜੀ।
ਰੇਟ। ਸਤਿ ਸ੍ਰੀ ਅਕਾਲ ਦੋਸਤੋ, ਆਪਾਂ barnala tractor mandi ਤੇ ਪਹੁੰਚੇ ਸੀ।
ਇੱਕ ਪਚਾਨਵੇਂ ਆ ਜੀ ਇਹਦਾ।
ਸਾਡੇ ਨਾਲ ਵੀਰ ਜੁੜਿਆ ਮੱਖਣ ਸਿੰਘ ਉਪਲੀ ਵਾਲਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਮੱਖਣ ਕਿਵੇਂ ਆ?
ਜਮਾ ਚੜ੍ਹਦੀ ਕਲਾ ਵੀਰੇ, ਜਮਾ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ ਬਾਈ। ਠੀਕ ਹੈ। ਕਿੰਨੇ ਕ ਟਰੈਕਟਰ ਨੇ ਮੱਖਣ ਅੱਜ?
ਟਰੈਕਟਰ ਛੇ ਨੇ ਵੀਰੇ ਆਪਣੇ ਕੋਲ।
ਸੇ ਤਕਰੀਬਨ ਮੱਖਣ ਨੀਵੇਂ ਮਾਡਲ ਰੱਖਦਾ ਨਾ ਤੂੰ, ਮਾਰਜਨ ਵਾਲੇ ਟਰੈਕਟਰ।
ਹਾਂਜੀ ਹਾਂਜੀ, ਨੀਵੇਂ ਮਾਡਲ ਜੀ। ਹਾਂ, ਛੋਟੇ ਜ਼ਿਮੀਂਦਾਰਾਂ ਵਾਸਤੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੰਜਨ ਗੇਅਰ ਤੇ?
ਇੰਜਨ ਗੇਅਰ ਵੀਰੇ ਤਸੱਲੀ ਬੰਦਾ ਬਾਹ ਕੇ ਲੈ ਟਰੈਕਟਰ, ਦਿਹਾੜੀ ਲੈ ਜੇ, ਦੋ ਦਿਹਾੜੀਆਂ ਲੈ ਜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ, ਬਾਹ ਕੇ ਵੀਰੇ, ਬਾਹ ਕੇ ਚੈੱਕ ਕਰਕੇ।
ਬਾਹ ਕੇ ਲੈ ਜੀ। ਠੀਕ ਹੈ ਜੀ।
ਹਾਂਜੀ।
ਕੋਈ ਮੰਨ ਲਾ ਬਲੋ ਜਾਂ ਕੁਛ ਹੋਰ?
ਨਹੀਂ ਵੀਰੇ, ਕੋਈ ਬਲੋ ਨਹੀਂ, ਜੇ ਕੋਈ ਹੁੰਦੀ ਆਪਾਂ ਦੱਸਦੇ ਹਾਂ।
ਹਾਂਜੀ।
ਰੂਟਾਵੇਟਰ ਆਪਣੇ ਘਰੇ ਪਿਆ, ਹਲ ਪਏ ਨੇ ਵੀ ਬਾਹਲਾ ਵੀਰੇ ਤੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਵੀਰੇ, ਉਹ ਵੀਰੇ ਆਪਣੀ ਜ਼ਿੰਮੇਵਾਰੀ ਫੁੱਲ ਆ ਕਾਪੀ ਕੋਲ।
ਤੇ ਕਾਪੀ ਕਾਗਜ਼ਾਂ ਦੇ ਫੁੱਲ?
ਹਾਂਜੀ।
ਠੀਕ ਹੈ ਜੀ। ਹੁਣ ਸੱਤ ਸੌ ਪੈਂਤੀ ਤੋਂ ਸਟਾਰਟ ਕਰਦੇ ਆਂ ਤੇ ਇਹਦੇ ਬਾਰੇ ਦੱਸੀ ਬਾਈ।
ਇਹ ਵੀਰੇ ਪੰਜ ਮਾਡਲ ਆ, ਜ਼ੀਰੋ ਦੋ ਇੰਜਨ ਵਾਲਾ, barnala number ਆ ਪੀਵੀ ਉੱਨੀ।
ਜ਼ੀਰੋ ਦੋ ਇੰਜਨ ਵਾਲਾ। ਠੀਕ ਹੈ। ਇਹ ਜ਼ੀਰੋ ਦੋ ਇੰਜਨ ਚ ਕੀ ਖਾਸੀਅਤ ਹੁੰਦੀ ਹੈ?
ਇਹ ਵੀਰੇ ਛੋਟੀਆਂ ਨੇ ਨਾਲ ਇਹਦਾ ਖਰਚਾ ਘੱਟ ਹੁੰਦਾ।
ਛੋਟੀਆਂ ਨਿਊਜ਼ਲਾਂ ਵਾਲਾ।
ਹਾਂਜੀ, ਉੱਪਰ ਛੋਟੀਆਂ ਹੁੰਦੀਆਂ ਨੇ ਇਹਦੇ।
ਠੀਕ ਹੈ।
ਹਾਂਜੀ, ਖਰਚਾ ਘੱਟ।
ਖਰਚਾ ਘੱਟ ਹੁੰਦਾ। ਟਾਇਰ ਤਾਂ ਤਕਰੀਬਨ ਰੁਪਈਏ ਪਏ ਨੇ ਹਨਾ।
ਟਾਇਰ ਨਵੇਂ ਨੇ ਵੀਰੇ, ਬਿੱਲ ਮਿਲੂ, ਪੰਜ ਸਾਲ ਦੀ ਗਾਰੰਟੀ ਆ, ਆਪਾਂ ਹੀ ਪਵਾਇਆ।
ਬਿੱਲ ਮਿਲੂਗਾ, ਪੰਜ ਸਾਲਾਂ ਦੀ ਗਾਰੰਟੀ ਹੈ ਬਾਈ।
ਸੀਆਰ ਦੇ ਟਾਇਰ ਆ ਪਿਛਲੇ।
ਸੀਐਟ ਦੇ ਟਾਇਰ ਨੇ।
ਹਾਂਜੀ ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਹੈ। ਤੇ ਟਰੈਕਟਰ ਰੰਗ ਪੇਂਟ ਦਾ ਵੀ ਮੱਖਣ ਨਾਲ ਸਾਰਾ ਰੇਨ ਵਾਲਾ, ਸਾਰਾ ਰੇਨ ਵਾਲਾ, ਬਾਹਰ ਪੰਪ ਵਾਲਾ ਆ ਗਿਆ।
ਸਾਰਾ ਓਰੀਜਨਲ ਹੀ ਆ ਵੀਰੇ। ਹਾਂਜੀ ਹਾਂਜੀ।
ਟਰੈਕਟਰ ਚੰਗਾ, ਕੁੱਲ ਮਿਲਾ ਕੇ ਦੇਖ ਲਓ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਕਿੰਨੇ ਕਿੰਨੇ ਮਾਡਲ ਦੱਸਿਆ ਸੀ?
ਇਹ ਵੀਰੇ ਪੰਜ।
ਪੰਜ। ਪੰਜ ਮਾਡਲ ਦਾ ਮੱਖਣ ਰੇਟ?
ਰੇਟ ਦਾ ਵੀਰੇ ਦੋ ਚਾਲੀ ਆਪਣਾ।
ਦੋ ਲੱਖ ਚਾਲੀ ਹਜ਼ਾਰ।
ਹਾਂਜੀ,
ਠੀਕ ਹੈ। ਤੇ ਮੌਕੇ ਤੇ ਮੱਖਣ ਜੇ ਕੋਈ ਵੀਡੀਓ ਦੇਖ ਕੇ ਆ ਗਿਆ, ਮਾਨਤਾਨ ਮੌਕੇ ਤੇ ਮਿੱਤਰੋ ਹੋ ਜਾਊਗਾ, ਫੁੱਲ ਮਾਨਤਾਨ ਹੋਊ ਮੌਕੇ ਤੇ।
ਕਰ ਦਾਂਗੇ ਵੀਰੇ, ਮਾਨਤਾ ਨਾ ਕਰ ਦਾਂਗੇ ਵੀਰੇ। ਵੀਰੇ ਫੁੱਲ ਕਰ ਦਾਂਗੇ, ਸੋ ਸਕਰੀਨ ਸਕਰੀਨ ਸ਼ਾਟ ਲੈ ਬੰਦਾ, ਫੁੱਲ ਕਰ ਦਾਂਗੇ ਵੀਰੇ ਮਾਨਤਾ ਨਾ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਮੂਹਰੇ ਫੇਰ ਸੱਤ ਸੌ ਚੁਤਾਲੀ ਐਫ ਆਈ ਆ ਗਿਆ, ਬਾਹਰ ਪੰਪ ਵਾਲਾ। ਮੱਖਣ ਦੱਸੀ ਕਿਰਾ ਇਹਦੇ ਬਾਰੇ।
ਇਹ ਵੀਰੇ ਟਰੈਕਟਰ ਦੇ ਦੋ ਹਜ਼ਾਰ ਦੇ ਮਾਰਕੇ ਨੇ, ਕਾਪੀ ਭਰਾ ਇੱਕ ਦੀ ਆ, ਸੰਗਰੂਰ ਦਾ ਨੰਬਰ ਆ, ਪੀ ਵੀ ਤੇਰਾਂ।
ਠੀਕ ਹੈ ਜੀ। ਠੀਕ ਹੈ ਜੀ। ਸੰਗਰੂਰ ਦਾ ਨੰਬਰ ਹੈ। ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਓਕੇ ਹੈ।
ਇੰਜਨ ਗੇਅਰ ਦਾ ਟਰੈਕਟਰ ਬਹੁਤ ਵਧੀਆ ਜੀ ਇਹ। ਹਾਂਜੀ ਹਾਂਜੀ, ਫੁੱਲ ਗਾਰੰਟੀ ਦਾ।
ਠੀਕ ਹੈ। ਰੰਗ ਪੇਂਟ ਦਾ?
ਰੰਗ ਪੇਂਟ ਵੀਰੇ ਮਾੜੀ ਮੋਟੀ ਟਾਚਿੰਗ ਜੀ ਪਹਿਲੀ ਹੋਈ ਵੀ ਆਪਾਂ ਨਹੀਂ ਕਰਾਇਆ।
ਠੀਕ ਹੈ ਜੀ।
ਹਾਂ ਵੀਰੇ।
ਟਾਇਰਾਂ ਦੀ ਗੱਲ ਕਰੀਏ?
ਟਾਇਰ ਵੀਰੇ ਤੇ ਦੇਸੀ ਨੇ ਮਗਰ ਲੱਦੇ, ਮੂਹਰਲੇ ਨਵੇਂ ਨੇ ਜੀ।
ਠੀਕ ਹੈ ਜੀ। ਮੂਹਰਲੇ ਨਵੇਂ ਨੇ।
ਡਬਲ ਕਲੱਚ ਆ, ਛੇ ਜੀ ਟਰੈਕਟਰ ਆ।
ਠੀਕ ਹੈ। ਡਬਲ ਕਲੱਚ ਸੇਚਰੀ ਚ ਟਰੈਕਟਰ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਸਾਰਾ ਟਰੈਕਟਰ ਪੂਰਾ ਸੋਹਣਾ ਟਰੈਕਟਰ ਹੈ, ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ। ਤੇ ਮਾਡਲ ਇਹ ਕਿੰਨੇ ਆ ਗਿਆ ਸੀ ਮੱਖਣਾ?
ਇਹ ਟਰੈਕਟਰ ਦੇ ਦੋ ਹਜ਼ਾਰ ਦੇ ਮਾਰਕ ਨੇ ਜੀ, ਕਾਪੀ ਇੱਕ ਦੀ ਆ।
ਦੋ ਹਜ਼ਾਰ ਦੇ ਮਾਰ ਕੇ ਕਾਪੀ ਇੱਕ ਦੀ,
ਇਹ ਨੌ ਵੀ ਹੋ ਜੂ ਜੀ ਕਰਾਉਣਾ।
ਨੌ ਵੀ ਹੋ ਜੂ ਇਹ।
ਹਾਂਜੀ ਹਾਂਜੀ।
ਤੇ ਰੇਟ ਕਿੰਨਾ ਇਹਦਾ?
ਰੇਟ ਦਾ ਇੱਕ ਨੱਬੇ ਆ ਜੀ।
ਇੱਕ ਲੱਖ ਨੱਬੇ ਹਜ਼ਾਰ।
ਹਾਂਜੀ ਹਾਂਜੀ, ਹੋ ਜੂ ਜੀ, ਹੋ ਜੂ, ਫੁੱਲ ਕਰ ਦਾਂਗੇ ਜੀ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਮੌਕੇ ਤੇ ਮਾਨਤਾਨ ਮਿੱਤਰੋ ਬਾਈ ਫੁੱਲ ਕਰ ਦੂ ਬਾਈ ਕਹਿੰਦਾ। ਟਰੈਕਟਰ ਚੰਗਾ। ਤੇ ਮੂਹਰੇ ਫੇਰ ਆ ਗਿਆ ਸੱਤ ਸੌ ਪੈਂਤੀ ਸਵਰਾਜ ਟਰੈਕਟਰ, ਦੇਖ ਸਕਦੇ ਹੋ ਬਾਈ।
ਇਹ ਸਤਾਨਵੇਂ ਮਾਡਲ ਆ ਜੀ, ਸਾਰਾ ਓਰੀਜਨਲ ਟਰੈਕਟਰ ਹੈ ਜਿੰਨਾ ਹੈਗਾ।
ਦੱਸੀ ਮੱਖਣਾ। ਸਤਾਨਵੇਂ ਮਾਡਲ ਹੈ ਤੇ ਸਾਰਾ ਰੇਨ ਵਾਲਾ।
ਇੰਜਨ ਗੇਅਰ ਦਾ ਵੀ ਉਨੀ ਰੇਂਜ ਨਾਲ ਹੈ।
ਹਾਂਜੀ ਹਾਂਜੀ।
ਠੀਕ ਹੈ। ਟਾਇਰਾਂ ਦੀ ਗੱਲ ਕਰੀਏ,
ਟਾਇਰ ਦੇ ਹੈਗੇ ਨੇ ਮਗਲੇ ਨੱਬੇ ਪੈਸੇ ਐਮ ਆਰ ਐਫ ਦੇ, ਮੂਹਰਲੇ ਨਵੇਂ ਵਰਗੇ ਆ ਜੀ।
ਮਗਰਲੇ ਨੱਬੇ ਪੈਸੇ ਨੇ ਐਮ ਆਰ ਐਫ ਦੇ, ਮੂਹਰਲੇ ਨਵੇਂ ਵਰਗੇ ਨੇ ਬਾਈ। ਟਰੈਕਟਰ ਦੇਖ ਸਕਦੇ ਹੋ, ਰੰਗ ਪੇਂਟ ਦਾ ਸਾਰਾ ਰੇਂਜ ਨਾਲ ਹੈ, ਕਿਤੇ ਕਲਮ ਨਹੀਂ ਲੱਗੀ, ਬਾਜ ਕਿਤੋਂ ਦਿੰਦਾ ਨਹੀਂ, ਕੋਈ ਪ੍ਰੈਸ਼ਰ ਨਹੀਂ ਘਟਾਉਂਦਾ, ਕੋਈ ਬਲੋ ਨਹੀਂ ਬਾਈ ਕਹਿੰਦਾ।
ਕੋਈ ਬਾਜ ਨਹੀਂ ਜੀ, ਕਿਤੋਂ ਨਹੀਂ ਬਾਜ, ਕੋਈ ਪ੍ਰੈਸ਼ਰ ਨਹੀਂ ਘਟਾਉਂਦਾ, ਕੋਈ ਬਲੋ ਨਹੀਂ ਜੀ।
ਟਰੈਕਟਰ ਚੈੱਕ ਕਰ ਸਕਦੇ ਹੋ, ਕਿਤੋਂ ਲੀਕ ਨਹੀਂ। ਤੇ ਸਿੰਪਲ ਕੱਪੜੇ ਵਾਲੀ ਛਤਰੀ। ਇਹਦਾ ਸਤਾਨਵੇਂ ਮਾਡਲ ਦਾ ਰੇਟ ਫਿਰ ਮੱਖਣਾ ਇੱਕ ਪੰਤਾਲੀ, ਤੇ ਬਾਕੀ ਮੌਕੇ ਤੇ ਹੋ ਜੂ, ਬਾਕੀ ਮੌਕੇ ਤੇ ਮਾਨਤਾਨ ਮਿੱਤਰੋ ਹੋ ਜੂਗਾ।
ਇਹਦਾ ਜੀ ਆਪਣਾ ਇੱਕ ਪੰਤਾਲੀ ਆ। ਹਾਂਜੀ ਹਾਂਜੀ, ਕਰਦਾ ਜੀ, ਕਰਦਾ ਜੀ ਫੁੱਲ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ। ਲਓ ਵੀ ਮਿੱਤਰੋ, ਅੱਗੇ ਆ ਗਿਆ ਸੋਨਾਲੀਕਾ ਪੰਜਾਹ ਦਾ। ਬਾਈ ਮੱਖਣ ਦੱਸੀ ਕਿਰਾ ਇਹਦੇ ਬਾਰੇ ਪੂਰਾ।
ਇਹ ਵੀਰੇ ਦੋ ਹਜ਼ਾਰ ਮਾਡਲ ਆ। ਹਾਂ, ਫਸਟ ਪਾਰਟੀ ਨੌ ਆ।
ਠੀਕ ਹੈ ਜੀ,
ਟਰੈਕਟਰ ਦੇ ਵੀਰੇ ਮਾੜਾ ਮਗਰਾਟਾਂ ਤੇ ਪੇਟ ਆ ਜਾਂ ਮਗਰਲੇ ਰਿੰਬਾਂ ਤੇ, ਸਾਰਾ ਟਰੈਕਟਰ ਰੀਜਨਲ ਆ ਵੀਰੇ।
ਠੀਕ, ਸਾਰਾ ਰੇਹ ਨਾਲ ਹੈ, ਕੱਲੇ ਮਗਰਿਆਟਾਂ ਦੇ ਪੇਂਟ ਹੈ ਬਾਈ, ਬਾਕੀ ਸਾਰਾ ਰੇਹ ਨਾਲ ਹੈ।
ਡਬਲ ਕਲੱਚ, ਡਬਲ ਕਲੱਚ ਆ ਜੀ, ਛੇ ਜਰੀ ਟਰੈਕਟਰ ਆ।
ਹਾਂਜੀ, ਡਬਲ ਕਲੱਚ ਹੈ, ਛੇ ਚੀਰੀ ਚ ਟਰੈਕਟਰ ਹੈ।
ਹਾਂਜੀ, ਆ ਇੰਨਾ ਕੁ ਪੇਟ ਆ ਜੀ ਗਿੱਠ ਗਿੱਠ ਥਾਂ ਦਾ, ਬਾਕੀ ਪਿਛਲੇ ਰਿੰਬ ਨੇ ਜੀ।
ਆਹਾ ਪੇਂਟ ਹੈ ਬਾਈ ਇੱਥੇ ਇੱਥੇ ਇੰਨਾ ਇੰਨਾ ਕੁ ਪੇਂਟ ਹੈ ਜਾਂ ਇਧਰੋਂ ਪੇਂਟ ਹੈ, ਪਿਛਲੇ ਰਿੰਬ ਨੇ ਜਾਂ ਸਾਰਾ ਟਰੈਕਟਰ ਓਕੇ ਹੈ।
ਸਾਰਾ ਟਰੈਕਟਰ ਓਕੇ ਆ ਜੀ,
ਤੇ ਇੰਜਨ ਗੇਅਰ ਦਾ ਵੀ ਉਨਾ ਚੰਗਾ, ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਉਨਾ ਚੰਗਾ।
ਬਹੁਤ ਚੰਗਾ ਟਰੈਕਟਰ ਆ ਜੀ ਇੰਜਨ ਗੇਅਰ ਦਾ। ਹਾਂ, ਸੁਸਰੀ ਵਾਂਗੂ ਚੱਲਦਾ ਜੀ ਜਮਾਂ।
ਠੀਕ ਹੈ। ਤੇ ਮਾਡਲ ਇਹ ਕਿੰਨੇ ਆ ਗਿਆ ਸੀ ਬਾਈ?
ਦੋ ਹਜ਼ਾਰ ਜੀ, ਦੋ ਹਜ਼ਾਰ।
ਦੋ ਹਜ਼ਾਰ ਦਾ ਰੇਟ
ਰੇਟ ਦਾ ਆਪਣਾ ਦੋ ਇੱਕੀ ਪਾਇਆ ਬਾਈ ਜੀ ਆਪਣਾ।
ਦੋ ਲੱਖ ਇੱਕੀ ਹਜ਼ਾਰ, ਬਾਕੀ ਮੌਕੇ ਤੇ ਮੌਕੇ ਤੇ ਫੁੱਲ ਮਾਨਤਾਨ ਹੋ ਜੂ ਬਾਈ।
ਹਾਂਜੀ ਹਾਂਜੀ, ਕਰ ਦਾਂਗੇ ਜੀ ਫੁੱਲ ਮਾਨਤਾ।
ਟਰੈਕਟਰ ਦੇਖ ਸਕਦੇ ਹੋ ਅੱਜ,
ਅੱਸੀ ਨੱਬੇ ਪੈਸੇ ਟਾਇਰ ਨੇ ਜੀ ਮੂਹਰਲੇ ਐਮ ਆਰ ਐਫ ਦੇ ਨੇ, ਪਿਛਲੇ ਗੁੱਡੀਅਰ ਦੇ ਨੇ, ਬੇਦਾਗ ਟਾਇਰ ਨੇ।
ਠੀਕ ਹੈ, ਬੇਦਾਗ ਟਾਇਰ ਨੇ ਬਾਈ ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ। ਲਓ ਵੀ ਮਿੱਤਰੋ, ਮੂਹਰੇ ਸੱਤ ਸੌ ਪੈਂਤੀ ਸਵਰਾਜ ਆ ਗਿਆ। ਦੱਸੀ ਬਾਈ ਮੱਖਣ, ਦੋ ਹਜ਼ਾਰ ਦੋ ਮਾਡਲ,
ਇਹ ਦੋ ਹਜ਼ਾਰ ਦੋ ਮਾਡਲ ਆ ਜੀ, ਪੰਜਾਬ ਨੰਬਰ। ਪਿਛਲੇ ਟਾਇਰ ਨਵੇਂ ਆ ਜਮਾਂ ਜੀ, ਬਿੱਲ ਕੱਟਿਆ ਜਾਊ।
ਨਵੇਂ ਨੇ ਬਿਲਕੁਲ।
ਇੰਜਨ ਗੇਅਰ ਦਾ ਬਹੁਤ ਵਧੀਆ ਟਰੈਕਟਰ ਆ ਜੀ।
ਇੰਜਨ ਗੇਅਰ ਦਾ ਵਧੀਆ, ਬਾਹਰ ਪੰਪ ਵਾਲਾ, ਇੰਜਨ ਗੇਅਰ ਦਾ ਪੂਰਾ ਓਕੇ ਹੈ, ਇੰਜਨ ਗੇਅਰ ਦਾ ਓਕੇ ਹੈ।
ਹਾਂਜੀ ਹਾਂਜੀ, ਪੰਜ ਜਮਾਂ ਟਰੈਕਟਰ ਓਕੇ ਆ ਜੀ। ਹਾਂਜੀ ਹਾਂਜੀ,
ਤੇ ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ ਹੈ ਮਿੱਤਰੋ। ਤੇ ਸਾਰਾ ਟਰੈਕਟਰ ਸੀਲਡ ਹੈ ਨਾ, ਸਾਰਾ ਸੀਲਡ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਸਾਰਾ ਹੀ ਸਾਰਾ।
ਮਾਡਲ ਇਹ ਕਿੰਨੇ ਆ ਗਿਆ ਸੀ?
ਦੋ ਹਜ਼ਾਰ ਦੋ ਜੀ, ਪੰਜਾਬ ਨੰਬਰ ਆ ਜੀ।
ਦੋ ਹਜ਼ਾਰ ਦੋ, ਤੇ ਰੇਟ
ਰੇਟ ਦਾ ਦੋ ਪੰਦਰਾਂ ਜੀ।
ਦੋ ਲੱਖ ਪੰਦਰਾਂ ਹਜ਼ਾਰ ਟਰੈਕਟਰ ਦੀ ਡਿਮਾਂਡ ਹੈ। ਤੇ ਬਾਕੀ ਮੌਕੇ ਤੇ
ਹਾਂਜੀ, ਪੂਰਾ ਕਰ ਦਾਂਗੇ ਮਾਨਤਾ ਨਾ।
ਮੌਕੇ ਤੇ ਪੂਰਾ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਸੱਤ ਸੌ ਪੈਂਤੀ ਐਫ ਈ ਸਵਰਾਜ, ਟਰੈਕਟਰ ਦੇਖ ਸਕਦੇ ਹੋ ਬਾਈ ਤੁਸੀਂ।
ਦੋ ਹਜ਼ਾਰ ਮਾਡਲ ਆ, ਦੋ ਹਜ਼ਾਰ ਮਾਡਲ ਆ ਜੀ ਇਹ।
ਇਹ ਵੀ ਦੋ ਹਜ਼ਾਰ ਮਾਡਲ ਹੈ, ਇਹ ਵੀ ਦੋ ਹਜ਼ਾਰ ਮਾਡਲ ਹੈ।
ਹਾਂਜੀ, ਇਹਦੇ ਅੱਧੇ, ਹਾਂਜੀ, ਇਹਦੇ ਅੱਧੇ ਟਾਇਰ ਨੇ ਜੀ। ਇਹ
ਅੱਧੇ ਟਾਇਰ ਨੇ। ਟਰੈਕਟਰ ਇੰਜਨ ਗੇਅਰ ਦਾ ਬਾਈ
ਸਾਰਾ ਓਰੀਜਨਲ ਟਰੈਕਟਰ ਜੀ, ਓਕੇ ਆ ਜਮਾ।
ਸਾਰਾ ਰੇਹ ਨਾਲ ਟਰੈਕਟਰ ਹੈ ਬਾਈ, ਬਾਜ ਕਿਤੋਂ ਵੀ ਨਹੀਂ।
ਹਾਂਜੀ, ਕੋਈ ਬਾਜ ਨਹੀਂ, ਸਾਜ ਨਹੀਂ, ਨਾ ਜੀ ਨਾ, ਭੋਰਾ ਵੀ ਨਹੀਂ ਕਿਤੋਂ।
ਠੀਕ ਹੈ, ਸਾਰਾ ਰੇਹ ਨਾਲ ਹੈ ਬਾਈ ਕਹਿੰਦਾ, ਬਾਜ ਬੂਜ ਕਿਤੋਂ ਵੀ ਨਹੀਂ। ਟਰੈਕਟਰ ਟਰੈਕਟਰ ਚੈੱਕ ਕਰ ਸਕਦੇ ਹੋ, ਕਿਤੋਂ ਲੀਕ ਨਹੀਂ ਬਾਈ ਹੈਗਾ।
ਇੰਜਨ ਗੇਅਰ ਦਾ ਬਹੁਤ ਵਧੀਆ ਟਰੈਕਟਰ ਆ ਜੀ,
ਟਰੈਕਟਰ ਸੋਹਣਾ ਟਰੈਕਟਰ ਹੈ, ਸਾਰਾ ਰੇਹ ਨਾਲ ਹੈ।
ਸਾਰਾ ਓਰੀਜਨਲ ਆ ਜੀ, ਪੰਜਾਬ ਨੰਬਰ ਆ।
ਦੋ ਹਜ਼ਾਰ ਮਾਡਲ ਦਾ ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਇੱਕ ਪਚਾਨਵੇਂ ਹੈ ਜੀ ਇਹਦਾ। ਹਾਂ, ਹੋ ਜੂ ਜੀ ਪੂਰਾ ਫੁੱਲ ਮਾਨਤਾ ਨੂੰ। ਹਾਂਜੀ ਹਾਂਜੀ,
ਤੇ ਬਾਈ ਇਸ ਤੋਂ ਇਲਾਵਾ ਹੋਰ ਕਿੰਨੇ ਕੁ ਟਰੈਕਟਰ ਹੁੰਦੇ ਆ?
ਹੋਰ ਬਸ ਵੀਰੇ ਦੋ ਕੁ ਘਰੇ ਆਪਣੇ ਕੋਲ ਛੇ ਹੋ ਰਹੇ ਨੇ।
ਦੋ ਕੁ ਘਰੇ ਨੇ, ਛੇ ਕੁ।
ਹਾਂਜੀ, ਉਹ ਤਿਆਰ ਕਰਨ ਵਾਲਾ ਛੋਟੇ ਹੁੰਦੇ ਟਰੈਕਟਰ ਜੀ ਆਪਣੇ ਕੋਲ, ਛੋਟੇ ਜ਼ਿਮੀਂਦਾਰਾਂ ਵਾਸਤੇ ਜੀ ਦੋ ਢਾਈ ਲੱਖ ਦੀ ਰੇਂਜ 'ਚ ਟਰੈਕਟਰ ਹੁੰਦਾ।
ਠੀਕ ਠੀਕ ਹੈ, ਠੀਕ ਹੈ ਜੀ, ਦੋ ਢਾਈ ਲੱਖ ਦੀ ਰੇਂਜ।
ਹਾਂ, ਬਸ ਲੈ ਕੇ ਬਸ ਨੱਬੇ ਹਜ਼ਾਰ ਤੋਂ ਸਟਾਰਟ ਹੋ ਕੇ ਟਰੈਕਟਰ ਚੱਲ ਪਏ।
ਠੀਕ ਹੈ, ਤੇਰੇ ਕੋਲੇ ਨੱਬੇ ਹਜ਼ਾਰ ਤੋਂ ਸਟਾਰਟ ਹੋ ਜਾਂਦਾ,
ਹਾਂ, ਨੱਬੇ ਹਜ਼ਾਰ ਤੋਂ ਸਟਾਰਟ ਲੈ ਕੇ ਬਾਅਦ ਦੋ ਢਾਈ ਦੀ ਰੇਂਜ ਤੇ ਹੀ ਹੁੰਦੇ ਜੀ, ਵੱਡਾ ਨਹੀਂ ਲੈਂਦੇ ਆਪਾਂ।
ਵੱਡਾ ਨਹੀਂ ਲੈਂਦੇ।
ਨਾ ਜੀ ਨਾ ਨਾ, ਛੋਟੇ ਜ਼ਿਮੀਂਦਾਰਾਂ ਵਾਸਤੇ
ਠੀਕ ਹੈ, ਠੀਕ ਹੈ ਜੀ। ਤੇ ਕਾਪੀ ਕਾਗਜ਼ਾਂ ਦੀ ਤਾਂ ਗੱਲ ਹੋਈ ਗਈ ਸੀ, ਉਹ ਤਾਂ ਜ਼ਿੰਮੇਵਾਰੀ ਹੈ ਤੁਹਾਡੀ।
ਉਹ ਆਪਣੇ ਫੁੱਲ, ਉਹ ਆਪਣੇ ਫੁੱਲ ਗਾਰੰਟੀ ਹੈ ਜੀ।
ਠੀਕ ਹੈ। ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ ਇੱਥੋਂ?
ਹਾਂਜੀ ਹਾਂਜੀ, ਲੋਕੇਸ਼ਨ ਜੀ ਆਪਣੀ ਇੱਥੋਂ ਧਨੌਲਾ ਮੰਡੀ ਦੇ ਕੋਲੇ ਪਿੰਡ ਹੈ ਜੀ ਉਪਲੀ।
ਉਪਲੀ।
ਹਾਂਜੀ, ਅੱਠ ਕਿਲੋਮੀਟਰ ਇੱਥੋਂ।
ਠੀਕ ਹੈ, ਅੱਠ ਕਿਲੋਮੀਟਰ।
ਅੱਠ ਕਿਲੋਮੀਟਰ ਬਰਨਾਲੇ ਤੋਂ ਪੈਂਦਾ, ਧਨੌਲੇ ਤੋਂ ਹੈਗਾ ਜੀ ਤਿੰਨ ਕਿਲੋਮੀਟਰ, ਤਿੰਨ ਸਾਢੇ ਤਿੰਨ ਕਿਲੋਮੀਟਰ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਮੱਖਣਾ?
ਪੰਝੱਤਰ ਅੱਠ ਚੁਰਾਨਵੇਂ ਜੀ, ਪੈਂਤੀ ਪੰਜ ਇਕਵੰਜਾ।
ਰਿਪੀਟ ਕਰਿਓ।
ਪੰਝੱਤਰ ਅੱਠ ਚੁਰਾਨਵੇਂ ਪੈਂਤੀ ਪੰਜ ਇਕਵੰਜਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਮੱਖਣ ਜਾਣਕਾਰੀ ਦੇਣ ਲਈ।
ਹਾਂਜੀ ਹਾਂ, ਧੰਨਵਾਦ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।